ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਗੁਰੂ ਸਾਹਿਬ ਜੀ ਨੇ ਨਦੀ ਦੇ ਵਿੱਚ ਜਲ ਤੋਂ ਦੁੱਧ ਕਿਵੇਂ ਬਣਾਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਉਧਾਰ ਕਰਦੇ ਹੋਏ ਇੱਕ ਵਾਰ ਪੰਜਾਬ ਵਿੱਚ ਆਏ। ਉੱਥੇ ਆ ਕੇ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਆਪਣਾ ਡੇਰਾ ਲਾ ਲਿਆ। ਜਿਸ ਰਾਵੀ ਦੇ ਕੰਢੇ, ਜਿਸ ਇਲਾਕੇ ਵਿੱਚ ਗੁਰੂ ਸਾਹਿਬ ਜੀ ਨੇ ਡੇਰਾ ਲਾਇਆ ਸੀ, ਉਸ ਇਲਾਕੇ ਵਿੱਚ ਇੱਕ ਦੋਧੀ ਨਾਮ ਦਾ ਵਿਅਕਤੀ ਰਹਿੰਦਾ ਸੀ। ਉਹ ਦੁੱਧ ਦਾ ਵਪਾਰ ਕਰਦਾ ਸੀ ਕਿ ਉਸ ਪੂਰੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਦੁੱਧ ਵੇਚਣ ਵਾਲਾ ਉਹੀ ਇੱਕ ਆਦਮੀ ਸੀ। ਦੂਰ ਦੂਰ ਤੋਂ ਚੱਲ ਕੇ ਲੋਕ ਉਸ ਦੋਧੀ ਕੋਲੋਂ ਦੁੱਧ ਲੈਣ ਲਈ ਆਇਆ ਕਰਦੇ ਸਨ। ਜਦੋਂ ਦੋਧੀ ਦੇ ਘਰ ਵਾਲੀ ਨੂੰ ਪਤਾ ਲੱਗਾ ਕਿ ਦਰਿਆ ਦੇ ਕੰਢੇ ਇੱਕ ਮਹਾਂਪੁਰਸ਼ ਆਏ ਹੋਏ ਹਨ, ਤਾਂ ਉਹ ਘਰ ਤੋਂ ਪੈਦਲ ਚੱਲ ਕੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਗਈ ਤੇ ਜਦੋਂ ਉਸਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਬਚਨ ਸੁਣੇ ਤਾਂ ਉਹ ਨਿਹਾਲ ਹੋ ਗਈ ਤੇ ਕਹਿਣ ਲੱਗੀ, ਗੁਰੂ ਸਾਹਿਬ ਜੀ, ਤੁਹਾਡਾ ਕੀਰਤਨ ਤੇ ਉਪਦੇਸ਼ ਸੁਣ ਕੇ ਮੇਰੇ ਮਨ ਨੂੰ ਬੜੀ ਹੀ ਸ਼ਾਂਤੀ ਮਿਲੀ ਹੈ ਤੇ ਹੁਣ ਮੈਂ ਰੋਜ਼ ਆਪ ਜੀ ਦੇ ਡੇਰੇ ਤੇ ਆਇਆ ਕਰੂੰਗੀ, ਆਪ ਜੀ ਦਾ ਕੀਰਤਨ ਤੇ ਉਪਦੇਸ਼ ਸੁਣਿਆ ਕਰਾਂਗੀ। ਤੇ ਇਸੇ ਤਰ੍ਹਾਂ ਹੀ ਦੋਧੀ ਦੇ ਘਰ ਵਾਲੀ ਦੁੱਧ ਦਾ ਡੋਲੂ ਭਰ ਲੈਂਦੀ ਤੇ ਉੱਥੇ ਗੁਰੂ ਸਾਹਿਬ ਜੀ ਦੇ ਡੇਰੇ ਤੇ ਪਹੁੰਚ ਜਾਂਦੀ। ਕੁਝ ਕੁ ਦਿਨਾਂ ਬਾਅਦ ਜਦੋਂ ਦੋਧੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਸ ਦੇ ਘਰ ਵਾਲੀ ਦੁੱਧ ਦਾ ਡੋਲੂ ਭਰ ਕੇ ਕਿਸੇ ਨਵੇਂ ਆਏ ਸੰਤ ਦੇ ਇਸ ਪਿੰਡ ਵਿੱਚ ਫਕੀਰ ਦੇ ਦਰ ਤੇ ਜਾਂਦੀ ਹੈ, ਤਾਂ ਉਹ ਇੱਕ ਦਿਨ ਆਪਣੀ ਘਰ ਵਾਲੀ ਦਾ ਪਿੱਛਾ ਕਰਨ ਲੱਗਾ। ਘਰ ਵਾਲੀ ਚਲਦੀ ਚਲਦੀ ਗੁਰੂ ਸਾਹਿਬ ਜੀ ਦੇ ਡੇਰੇ ਤੇ ਪਹੁੰਚ ਗਈ ਤੇ ਉੱਥੇ ਜਾ ਕੇ ਗੁਰੂ ਸਾਹਿਬ ਜੀ ਦੇ ਡੇਰੇ ਤੇ ਗੁਰੂ ਨਾਨਕ ਦੇਵ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੀ। ਜਦੋਂ ਕੀਰਤਨ ਸਮਾਪਤ ਹੋਇਆ ਤਾਂ ਉਸ ਦੋਧੀ ਦੇ ਘਰ ਵਾਲੀ ਨੇ ਉਹ ਦੁੱਧ ਦਾ ਭਰਿਆ ਹੋਇਆ ਡੋਲੂ ਗੁਰੂ ਸਾਹਿਬ ਜੀ ਦੇ ਚਰਨਾਂ ਕੋਲ ਰੱਖ ਦਿੱਤਾ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਦੁੱਧ ਛਕ ਲਵੋ। ਉਧਰ ਉਹ ਦੋਧੀ ਇੱਕ ਰੁੱਖ ਦੇ ਪਿੱਛੇ ਛੁਪ ਕੇ ਇਹ ਸਭ ਦੇਖ ਰਿਹਾ ਸੀ ਤੇ ਉਸ ਦੇ ਘਰ ਵਾਲੀ ਇਸ ਗੱਲ ਤੋਂ ਬਿਲਕੁਲ ਬੇਖਬਰ ਸੀ ਤੇ ਉਸ ਦੋਧੀ ਦੇ ਘਰ ਵਾਲੀ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੇ ਘਰ ਵਾਲਾ ਦਰਖਤ ਦੇ ਪਿੱਛੇ ਛੁਪਿਆ ਹੋਇਆ ਹੈ। ਜਦੋਂ ਜਾਣੀ ਜਾਣ ਸ੍ਰੀ ਗੁਰੂ ਨਾਨਕ ਦੇਵ ਜੀ ਦੁੱਧ ਦਾ ਘੁੱਟ ਭਰਨ ਲੱਗੇ ਤਾਂ ਉਹਨਾਂ ਨੇ ਉਸ ਦੋਧੀ ਨੂੰ ਆਵਾਜ਼ ਲਾਈ ਕਿ ਤੂੰ ਭਾਈ ਰੁੱਖ ਦੇ ਪਿੱਛੇ ਕਿਉਂ ਲੁਕਿਆ ਹੋਇਆ ਹੈ? ਆਜੋ, ਆ ਕੇ ਤੁਸੀਂ ਵੀ ਦੁੱਧ ਛਕ ਲਵੋ। ਤਾਂ ਦੋਧੀ ਹੈਰਾਨ ਹੋ ਗਿਆ ਕਿ ਗੁਰੂ ਸਾਹਿਬ ਜੀ ਨੂੰ ਕਿਵੇਂ ਪਤਾ ਲੱਗਾ ਕਿ ਮੈਂ ਰੁੱਖ ਪਿੱਛੇ ਛੁਪਿਆ ਹੋਇਆ ਹਾਂ।
ਤੇ ਉਹ ਸ਼ਰਮਿੰਦਾ ਜਿਹਾ ਹੋ ਕੇ ਗੁਰੂ ਸਾਹਿਬ ਜੀ ਦੇ ਕੋਲ ਆ ਗਿਆ ਤੇ ਕਹਿਣ ਲੱਗਾ, ਕੋਈ ਗੱਲ ਨਹੀਂ ਗੁਰੂ ਸਾਹਿਬ ਜੀ, ਤੁਸੀਂ ਛਕ ਲਵੋ, ਕਿਉਂਕਿ ਜਿਹੜਾ ਤੁਸੀਂ ਦੁੱਧ ਛਕ ਰਹੇ ਹੋ ਇਹ ਮੇਰਾ ਹੀ ਹੈ। ਤਾਂ ਗੁਰੂ ਸਾਹਿਬ ਜੀ ਤਾਂ ਗੁਰੂ ਸਾਹਿਬ ਜੀ ਉਸ ਦੋਧੀ ਦੀ ਗੱਲ ਸੁਣ ਕੇ ਮੁਸਕਰਾਉਣ ਲੱਗੇ ਤੇ ਆਪਣਾ ਗੜਵਾ ਉਸ ਦੋਧੀ ਦੇ ਹੱਥ ਵਿੱਚ ਫੜਾ ਕੇ ਕਹਿਣ ਲੱਗੇ ਕਿ ਜਾਓ, ਨਦੀ ਵਿੱਚੋਂ ਮੇਰੇ ਲਈ ਥੋੜ੍ਹਾ ਜਿਹਾ ਜਲ ਲੈ ਕੇ ਆਓ। ਤਾਂ ਦੋਧੀ ਜਦ ਜਲ ਲੈਣ ਲਈ ਉਸ ਨਦੀ ਦੇ ਕੋਲ ਪਹੁੰਚਿਆ ਤਾਂ ਉਹ ਉਸ ਨਦੀ ਨੂੰ ਦੇਖ ਕੇ ਹੈਰਾਨ ਹੋ ਗਿਆ, ਹੈਰਾਨ ਰਹਿ ਗਿਆ, ਕਿਉਂਕਿ ਉਸ ਨਦੀ ਵਿੱਚ ਜਲ ਦੀ ਜਗ੍ਹਾ ਦੁੱਧ ਵਗ ਰਿਹਾ ਸੀ। ਇਹ ਵੇਖ ਕੇ ਉਹ ਬੜਾ ਹੀ ਹੈਰਾਨ ਹੋ ਗਿਆ, ਹੱਕਾ ਬੱਕਾ ਰਹਿ ਗਿਆ ਤੇ ਦੁੱਧ ਦਾ ਜਲ ਲੈਣ ਲਈ ਇੱਧਰ ਉੱਧਰ ਕਈ ਥਾਵਾਂ ਤੇ ਗਿਆ ਤਾਂ ਉਸ ਨੂੰ ਜਲ ਨਾ ਮਿਲਿਆ ਤੇ ਉੱਥੇ ਵੀ ਉਸ ਨੂੰ ਜਲ ਦੀ ਜਗ੍ਹਾ ਤੇ ਦੁੱਧ ਹੀ ਮਿਲਿਆ। ਤਾਂ ਥੱਕ ਹਾਰ ਕੇ ਦੋਧੀ ਖਾਲੀ ਹੱਥ ਗੁਰੂ ਸਾਹਿਬ ਜੀ ਕੋਲ ਪਹੁੰਚ ਗਿਆ ਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਮੈਂ ਜਿੱਥੇ ਵੀ ਜਲ ਲੈਣ ਲਈ ਜਾ ਰਿਹਾ ਹਾਂ, ਮੈਨੂੰ ਹਰ ਪਾਸੇ ਦੁੱਧ ਹੀ ਨਜ਼ਰ ਆ ਰਿਹਾ ਹੈ। ਤਾਂ ਗੁਰੂ ਸਾਹਿਬ ਜੀ ਮੁਸਕਰਾ ਕੇ ਦੋਧੀ ਨੂੰ ਕਹਿਣ ਲੱਗੇ ਕਿ ਭਾਈ, ਜਿਹੜਾ ਤੁਸੀਂ ਹੁਣੇ ਹੀ ਮੈਨੂੰ ਕਿਹਾ ਸੀ ਨਾ ਕਿ ਇਹ ਦੁੱਧ ਮੇਰਾ ਹੀ ਹੈ, ਇਹ ਜਿਹੜਾ ਦੁੱਧ ਤੁਸੀਂ ਪੀ ਰਹੇ ਹੋ ਇਹ ਮੇਰਾ ਹੀ ਹੈ, ਪਰ ਭਲੇ ਮਾਨਸਾ, ਇਸ ਦੁਨੀਆ ਦੇ ਵਿੱਚ ਉਸ ਦਾ ਆਪਣਾ ਕੁਛ ਵੀ ਨਹੀਂ ਹੁੰਦਾ ਸਿਵਾਏ ਉਸ ਦੇ ਕਰਮਾਂ ਦੇ। ਉਸ ਇਸ ਧਰਤੀ ਉੱਤੇ ਜੋ ਕੁਛ ਵੀ ਹੈ ਉਹ ਸਭ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਮਨੁੱਖ ਤਾਂ ਸਿਰਫ ਇਹਨਾਂ ਵਸਤੂਆਂ ਦੀ, ਚੀਜ਼ਾਂ ਦੀ ਵਰਤੋਂ ਹੀ ਕਰ ਸਕਦਾ ਹੈ, ਪਰ ਨਾਲ ਕੁਝ ਵੀ ਨਹੀਂ ਲੈ ਕੇ ਜਾ ਸਕਦਾ। ਇਹ ਧਨ ਦੌਲਤ ਜਾਇਦਾਦ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਉਸ ਪਰਮਾਤਮਾ ਦੀ ਦਰਗਾਹ ਵਿੱਚ ਬੰਦੇ ਦੇ ਕੀਤੇ ਚੰਗੇ ਮਾੜੇ ਕਰਮ ਹੀ ਨਾਲ ਜਾਂਦੇ ਹਨ। ਆਖਿਰ ਉਸ ਦੋਧੀ ਨੂੰ ਗੁਰੂ ਸਾਹਿਬ ਜੀ ਦੇ ਬਚਨ ਸਮਝ ਆ ਗਏ ਤੇ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਮਾਫੀ ਮੰਗਣ ਲੱਗ ਪਿਆ। ਉਸੇ ਦਿਨ ਹੀ ਗੁਰੂ ਸਾਹਿਬ ਜੀ ਦੇ ਦਿੱਤੇ ਉਪਦੇਸ਼ਾਂ ਤੇ ਚੱਲਣ ਲੱਗ ਪਿਆ ਤੇ ਉਸ ਨੇ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਲਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ, ਨਾ ਕਿ ਸੰਸਾਰਿਕ ਚੀਜ਼ਾਂ ਨਾਲ ਮੋਹ ਕਰਨਾ ਚਾਹੀਦਾ ਹੈ। ਇਹ ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਅਗਰ ਨਾਲ ਜਾਂਦਾ ਹੈ ਤਾਂ ਉਸ ਵਾਹਿਗੁਰੂ ਦਾ ਨਾਮ ਨਾਲ ਸਿਮਰਨ ਭਗਤੀ ਕੀਤੀ ਹੋਈ ਨਾਲ ਜਾਂਦੀ ਹੈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।